ਇਹ ਕੁਝ ਵੀ ਨਹੀਂ ਹੈਗਾ।
ਪਰ ਹੁਣ ਤਾਂ
ਜਦੋਂ CBI ਨੇ ਫੜਿਆ, ਇਹ ਅੱਖਾਂ ਤੋਂ ਲੈ ਕੇ ਤੇ ਪੈਰ ਤੱਕ ਸਾਰਾ ਕੁਝ ਕੰਬਦਾ ਸੀ ਇਹਦਾ, ਵੱਡੇ ਬਦਮਾਸ਼ ਦਾ। ਇਸ ਮਹੀਨੇ ਦਾ ਫੋਨ ਕਰਕੇ ਕਹਿੰਦਾ, ਵੀਰ ਜੀ, ਉਹ ਪਿਛਲੇ ਮਹੀਨੇ ਆਪਣੀ ਗੱਲ ਹੋਈ ਸੀ, ਉਹ ਵੀ ਨਹੀਂ ਦਿੱਤੇ ਅਜੇ ਤੱਕ। ਮੈਂ ਕਿਹਾ, ਮੈਂ ਤੇਰੇ ਨਾਲ ਕੋਈ ਕਮਿਟ ਕੀਤਾ? ਮੈਂ ਕਾਹਦਾ ਦੇਵਾਂ ਪੈਸੇ? ਕਹਿੰਦਾ ਜੀ ਚਲੋ ਫਿਰ ਭੁੱਲਰ ਸਾਹਿਬ ਕਹਿੰਦੇ ਮੈਂ ਦੇਖ ਲੂੰਗਾ। ਮੈਂ ਕਿਹਾ ਜੀ ਦੇਖ ਲਓ। ਉਹ 5 ਕਰੋੜ ਰੁਪਇਆ ਮਿਲਿਆ ਇਹਦੇ ਘਰੋਂ। ਆਪਾਂ ਸਾਰੇ ਖੜੇ ਹਾਂ, ਜੇ ਇਕੱਠੇ ਕਰ ਲਈਏ ਆਪਣੇ ਸਾਰਿਆਂ ਦੇ ਘਰੋਂ ਨਹੀਂ ਮਿਲਣਾ ਨਾ।
ਪਰ ਆਕਾਸ਼ ਬੱਤਾ ਨੂੰ ਡਰ ਨਹੀਂ ਲੱਗਿਆ DIG ਨਾਲ ਪੰਗਾ ਲੈ ਰਹੇ?
ਬਾਈ ਜੀ, ਇਸ ਵਾਰ ਸੋਚਿਆ ਹੋਇਆ ਸੀ ਵੀ ਰੋਜ਼ ਦੀ ਮੌਤ ਮਰਨ ਨਾਲੋਂ ਇੱਕ ਦਿਨ ਹੀ ਸਹੀ।
ਜਾਂ ਜ਼ਿਆਦਾ ਮੰਗੇ ਸੀ?
ਇਹਨੇ 8 ਲੱਖ ਰੁਪਇਆ ਮੰਗਿਆ ਸੀਗਾ।
ਅੱਛਾ, ਐਕਚੁਅਲ ਚ 8 ਲੱਖ।
8 ਲੱਖ ਮੰਗਿਆ ਸੀਗਾ ਤੇ ਨਾਲ ਉਹ ਕਿਹਾ ਗਿਆ ਸੀ ਵੀ 8 ਲੱਖ ਇਹ ਤੋਂ ਲੈਣਾ, ਜਿੰਨੇ ਪਹਿਲਾਂ ਦਿੰਦਾ ਲੈ ਲਈ ਆਪਾਂ, ਪਰ ਇਹ ਤੋਂ 8 ਪੂਰਾ ਕਰਨਾ ਹੈ। ਹਾਜ਼ਰ ਨਾਜ਼ਰ ਮੰਨ ਕੇ ਪ੍ਰਮਾਤਮਾ ਨੂੰ ਕਹਿਣਾ, ਇਹਨੂੰ ਸਜ਼ਾ ਕਰਾਉਂਗਾ, ਜੇ ਨਾ ਕਰਾਈ ਤਾਂ ਮੈਂ ਜਿਉਣਾ ਹੀ ਛੱਡ ਦੂੰਗਾ, ਪਰ ਮੈਂ ਇਹਨੂੰ ਬਖਸ਼ਣਾ ਨਹੀਂ ਹੁਣ। ਕਿਰਸ਼ਾਨੂ ਇਹਦਾ ਜੀ ਬ੍ਰੋਕਰ ਸੀਗਾ, ਉਹ ਮੈਨੂੰ ਆ ਕੇ ਮਿਲਦਾ, ਕਹਿੰਦਾ ਮੈਨੂੰ DIG ਸਾਹਿਬ ਦਾ ਮੈਸੇਜ ਆਇਆ, ਤੁਹਾਡਾ ਵਪਾਰ ਬਹੁਤ ਵਧੀਆ ਚੱਲਦਾ ਹੈ, ਆਪਾਂ ਨੂੰ DIG ਸਾਹਿਬ ਨਾਲ ਮਿਲ ਕੇ ਚੱਲਣਾ ਚਾਹੀਦਾ।
ਆਮ ਹੀ ਨਾਰਮਲੀ ਬਿਨਾਂ।
ਹਾਂ, ਜਦ ਉਹ ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਦੀਵਾਲੀ ਦੁਸਹਿਰਾ ਹੁੰਦਾ ਉਹ ਚੱਲ ਜਾਂਦਾ ਯਾਰ, ਸਾਰੇ ਕਰਦੇ ਹਾਂ ਅਸੀਂ, ਕੋਈ ਏਡੀ ਗੱਲ ਨਹੀਂ।
ਕੋਰਟ ਨੇ ਇਮੀਡੀਏਟਲੀ ਡਾਇਰੈਕਟ ਕੀਤਾ CBI ਨੂੰ ਵੀ ਤੇ ਪੰਜਾਬ ਪੁਲਿਸ ਨੂੰ ਵੀ, ਇਹਨਾਂ ਨੂੰ, ਕੰਪਲੇਨੈਂਟ ਨੂੰ ਤੇ ਇਹਦੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਇਹਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਜਾਵੇ।
ਬਾਈ ਜੀ, DIG ਪਹਿਲਾਂ ਮੇਰੇ ਖਿਲਾਫ ਖੜਾ ਹੋਇਆ। DIG ਕਹਿੰਦਾ ਧਮਕੀਆਂ ਦਿੰਦਾ ਤੇਰੇ ਤੇ ਝੂਠੇ ਮੁਕੱਦਮੇ ਦਊਂਗਾ, ਸਾਨੂੰ ਮਿਲੋ ਆ ਕੇ, ਨਹੀਂ ਤੁਹਾਡੇ ਪਏ ਪੁਰਾਣੇ ਮੁਕੱਦਮੇ ਦੀ ਚਲਾਨ ਪੇਸ਼ ਕਰ ਦੂੰਗਾ। ਬਹੁਤ ਧਮਕੀਆਂ ਆਈਆਂ ਮੈਨੂੰ। ਜਦੋਂ ਮੈਨੂੰ ਇਹ ਪਤਾ ਲੱਗ ਗਿਆ ਵੀ ਮੇਰੇ ਕੋਲ ਕੋਈ ਰਾਸਤਾ ਨਹੀਂ, ਤਾਂ ਮੈਂ CBI ਦਾ ਰੁਖ ਕੀਤਾ ਜਾ ਕੇ।
ਆਕਾਸ਼, ਦੇਖੀਏ, ਜਦੋਂ ਇਹ ਪੂਰੇ ਆਖਰਕਾਰ ਬਣਿਆ ਕਿਉਂ ਘਟਨਾਕ੍ਰਮ, ਇੱਥੇ ਤੱਕ ਨੌਬਤ ਕਿਉਂ ਪਹੁੰਚ ਗਈ ਕਿ ਇੱਕ DIG ਦੇ ਖਿਲਾਫ ਆਕਾਸ਼ ਜਾ ਕੇ ਸਿੱਧਾ ਖੜਾ ਹੋ ਗਿਆ ਕਿ ਕੱਲ ਨੂੰ ਕੋਈ ਵੀ ਗੱਲ ਹੋ ਸਕਦੀ ਹੈ?
ਬਾਈ ਜੀ, DIG ਪਹਿਲਾਂ ਮੇਰੇ ਖਿਲਾਫ ਖੜਾ ਹੋਇਆ। DIG ਕਹਿੰਦਾ ਧਮਕੀਆਂ ਦਿੰਦਾ ਤੇਰੇ ਤੇ ਝੂਠੇ ਮੁਕੱਦਮੇ ਦਊਂਗਾ, ਸਾਨੂੰ ਮਿਲੋ ਆ ਕੇ, ਨਹੀਂ ਤੁਹਾਡੇ ਪਏ ਪੁਰਾਣੇ ਮੁਕੱਦਮੇ ਦੀ ਚਲਾਨ ਪੇਸ਼ ਕਰ ਦੂੰਗਾ। ਬਹੁਤ ਧਮਕੀਆਂ ਆਈਆਂ ਮੈਨੂੰ। ਜਦੋਂ ਮੈਨੂੰ ਇਹ ਪਤਾ ਲੱਗ ਗਿਆ ਵੀ ਮੇਰੇ ਕੋਲ ਕੋਈ ਰਾਸਤਾ ਨਹੀਂ, ਤਾਂ ਮੈਂ CBI ਦਾ ਰੁਖ ਕੀਤਾ ਜਾ ਕੇ। ਮੈਂ ਆਪਣੀ ਜਾ ਕੇ ਦਰਖਾਸਤ ਦਿੱਤੀ CBI ਚ, ਉਹਨਾਂ ਨੇ ਆਪਣੀ ਵੈਰੀਫਿਕੇਸ਼ਨ ਕੀਤੀ। ਜਦੋਂ CBI ਨੂੰ ਲੱਗਿਆ ਕਿ ਹਾਂ ਮੇਰੇ ਨਾਲ ਗਲਤ ਹੋ ਰਿਹਾ, ਤਾਂ CBI ਨੇ ਪਰਚਾ ਦੇ ਕੇ ਇਹਨੂੰ ਫੜਿਆ।
ਇਹ ਸ਼ੁਰੂ ਕਿੱਥੋਂ ਹੋਇਆ ਕੰਮ ਤੁਹਾਡੇ ਨਾਲ ਬਲੈਕਮੇਲਿੰਗ ਦਾ? ਕਿਉਂਕਿ ਤੁਹਾਨੂੰ ਜਾਣਦਾ ਨਹੀਂ ਹੋਣਾ DIG, ਤੁਹਾਡਾ ਕੋਈ ਸੰਪਰਕ ਨਹੀਂ ਹੋਣਾ।
ਇਹਦਾ ਹਾਂ ਕਿਰਸ਼ਾਨੂ ਇਹਦਾ ਜੀ ਬ੍ਰੋਕਰ ਸੀਗਾ, ਉਹ ਮੈਨੂੰ ਆ ਕੇ ਮਿਲਦਾ, ਕਹਿੰਦਾ ਮੈਨੂੰ DIG ਸਾਹਿਬ ਦਾ ਮੈਸੇਜ ਆਇਆ, ਤੁਹਾਡਾ ਵਪਾਰ ਬਹੁਤ ਵਧੀਆ ਚੱਲਦਾ ਹੈ, ਆਪਾਂ ਨੂੰ DIG ਸਾਹਿਬ ਨਾਲ ਮਿਲ ਕੇ ਚੱਲਣਾ ਚਾਹੀਦਾ।
ਆਮ ਹੀ ਨਾਰਮਲੀ ਬਿਨਾਂ।
ਹਾਂ, ਜਦ ਉਹ ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਦੀਵਾਲੀ ਦੁਸਹਿਰਾ ਹੁੰਦਾ ਉਹ ਚੱਲ ਜਾਂਦਾ ਯਾਰ, ਸਾਰੇ ਕਰਦੇ ਹਾਂ ਅਸੀਂ, ਕੋਈ ਏਡੀ ਗੱਲ ਨਹੀਂ। ਤੇ ਮੈਨੂੰ ਇਨ ਬਿਟਵੀਨ ਪਤਾ ਲੱਗਦਾ ਵੀ ਜਿਵੇਂ ਮੇਰੇ ਪਿਛਲੇ ਮਹੀਨੇ ਨੇ ਗੱਲ ਕਹੀ, ਤੇ ਇਸ ਮਹੀਨੇ ਦਾ ਫੋਨ ਕਰਕੇ ਕਹਿੰਦਾ ਵੀਰ ਜੀ, ਉਹ ਪਿਛਲੇ ਮਹੀਨੇ ਆਪਣੀ ਗੱਲ ਹੋਈ ਸੀ, ਉਹ ਵੀ ਨਹੀਂ ਦਿੱਤੇ ਅਜੇ ਤੱਕ। ਮੈਂ ਕਿਹਾ ਮੈਂ ਤੇਰੇ ਨਾਲ ਕੋਈ ਕਮਿਟ ਕੀਤਾ? ਮੈਂ ਕਾਹਦਾ ਦੇਵਾਂ ਪੈਸੇ? ਕਹਿੰਦਾ ਜੀ ਚਲੋ ਫਿਰ ਭੁੱਲਰ ਸਾਹਿਬ ਕਹਿੰਦੇ ਮੈਂ ਦੇਖ ਲੂੰਗਾ। ਮੈਂ ਕਿਹਾ ਜੀ ਦੇਖ ਲਓ। ਫਿਰ 2 ਦਿਨ ਬਾਅਦ ਮੈਨੂੰ ਪਤਾ ਲੱਗਦਾ ਵੀ ਇਹ ਕਹਿੰਦਾ ਜੀ ਮੈਂ ਤਾਂ ਤੇ ਨਜਾਇਜ਼ ਪਰਚਾ ਪਵਾਉਂਗਾ, ਕੋਈ ਕਿਹਦਾ ਪੁਰਾਣਾ ਜਿਹੜਾ ਮੁਕੱਦਮਾ ਹੈ ਉਹਦੇ 'ਚ ਮੈਂ ਚਲਾਨ ਪੇਸ਼ ਕਰਾ ਕੇ ਇਹਨੂੰ ਐਂ ਕਰ ਲੂੰਗਾ। ਆਪਾਂ ਇਸ ਡਰ ਦੇ ਵਿੱਚ ਆਉਂਦੇ ਹੋਏ ਆਪਣਾ ਜਾ ਕੇ ਆਪਾਂ CBI ਦਾ ਆਸਰਾ ਲਿਆ।
ਇਹ ਤਾਂ ਠੀਕ ਉਸੇ ਤਰ੍ਹਾਂ ਦੇ ਨਾਲ ਹੋ ਗਿਆ ਵੀ ਕੋਈ ਵਧੀਆ ਕੰਮਕਾਰ ਚੱਲ ਰਿਹਾ, ਜਾ ਕੇ ਆਪਾਂ ਅਗਲੇ ਤੋਂ ਆਪਦੀ ਉਗਰਾਹੀ ਕਰਨੀ ਹੈ।
ਬਸ ਬਸ ਬਾਈ ਜੀ, ਤੁਸੀਂ ਇਹ ਦੱਸੋ, 5 ਕਰੋੜ ਰੁਪਇਆ ਮਿਲਿਆ ਇਹਦੇ ਘਰੋਂ?
ਆਪਾਂ ਸਾਰੇ ਖੜੇ ਹਾਂ, ਜੇ ਇਕੱਠੇ ਕਰ ਲਈਏ ਆਪਣੇ ਸਾਰਿਆਂ ਦੇ ਘਰੋਂ ਨਹੀਂ ਮਿਲਣਾ ਨਾ, ਇਹਦੇ ਇਕੱਲੇ ਦੇ ਘਰੋਂ ਮਿਲਿਆ। ਲੱਖ 2 ਲੱਖ ਰੁਪਏ ਦੀ ਤਨਖਾਹ ਹੋਊਗੀ, 2.5 ਲੱਖ ਹੋਊਗੀ, ਉਹ ਤੋਂ ਵੱਧ ਅਸੀਂ ਬਿਜ਼ਨਸ ਕਰਦੇ ਹਾਂ, ਸਾਡੇ ਕੋਲ ਤਾਂ ਆਉਂਦਾ ਨਹੀਂ।
ਪਰ ਆਕਾਸ਼ ਬੱਤਾ ਨੂੰ ਡਰ ਨਹੀਂ ਲੱਗਿਆ DIG ਨਾਲ ਪੰਗਾ ਲੈ ਰਿਹਾ?
ਬਾਈ ਜੀ, ਇਸ ਵਾਰ ਸੋਚਿਆ ਹੋਇਆ ਸੀ ਵੀ ਰੋਜ਼ ਦੀ ਮੌਤ ਮਰਨ ਨਾਲੋਂ ਇੱਕ ਦਿਨ ਹੀ ਸਹੀ, ਠੀਕ ਹੈ ਨਾ, ਦੇਖ ਲੈਂਦੇ ਹਾਂ ਕਿੱਡਾ ਕੁ ਬਦਮਾਸ਼ ਆ। ਬਦਮਾਸ਼ ਕਾਹਦਾ, ਅਸੀਂ ਇਹਦੀ ਇੱਜ਼ਤ ਕਾਹਦੀ ਕਰਦੇ ਸੀ? ਇਹਦੀ ਵਰਦੀ ਦੀ। ਜਿਹੜੀ ਇਹਦੇ ਵਰਦੀ ਪਾਈ ਸੀ ਉਹਦੀ ਇੱਜ਼ਤ ਸੀਗੀ। ਵਰਦੀ ਲਾਹ ਕੇ ਆਵੇ ਨਾ ਇਹ, ਫਿਰ ਇਹ ਤੋਂ ਵੱਡੇ ਹੀ ਹੋਵਾਂਗੇ ਅਸੀਂ। ਇਹਨੂੰ ਜੇ ਕੋਈ ਵਹਿਮ ਹੈ, ਇਹ ਕੁਝ ਵੀ ਨਹੀਂ ਹੈਗਾ। ਜਦੋਂ ਜਦੋਂ CBI ਨੇ ਫੜਿਆ, ਇਹ ਅੱਖਾਂ ਤੋਂ ਲੈ ਕੇ ਤੇ ਪੈਰ ਤੱਕ ਸਾਰਾ ਕੁਝ ਕੰਬਦਾ ਸੀ ਇਹਦਾ, ਵੱਡੇ ਬਦਮਾਸ਼ ਦਾ।
ਪਰ ਹੁਣ ਤਾਂ ਇਹ ਵੈਸੇ ਉਦੋਂ ਹੋਇਆ ਕੀ ਪੂਰਾ ਪ੍ਰਕਰਨ? ਪੈਸੇ ਫੜਾਏ ਤੁਸੀਂ ਇਹਨੂੰ ਆਪ?
ਉਹ CBI ਨੇ ਤੁਹਾਨੂੰ ਦੱਸ ਦਿੱਤਾ, FIR 'ਚ ਜੋ ਵੀ ਲਿਖਿਆ ਐਜ਼ it is ਸਾਰਾ ਕੁਝ ਉਵੇਂ ਹੀ ਹੋਇਆ।
ਇਹ ਪੈਸੇ ਇੰਨੀ 5 ਲੱਖ ਹੀ ਮੰਗਿਆ ਸੀ ਜਾਂ ਜ਼ਿਆਦਾ ਮੰਗੇ ਸੀ?
ਇਹਨੇ 8 ਲੱਖ ਰੁਪਏ ਮੰਗਿਆ ਸੀਗਾ।
ਅੱਛਾ, ਐਕਚੁਅਲ ਚ 8 ਲੱਖ।
8 ਲੱਖ ਮੰਗਿਆ ਸੀਗਾ ਤੇ ਨਾਲ ਉਹ ਕਿਹਾ ਗਿਆ ਸੀ ਵੀ 8 ਲੱਖ ਇਹ ਤੋਂ ਲੈਣਾ, ਜਿੰਨੇ ਪਹਿਲਾਂ ਦਿੰਦਾ ਲੈ ਲਈਂ ਆਪਾਂ, ਪਰ ਇਹ ਤੋਂ 8 ਪੂਰਾ ਕਰਨਾ ਹੈ। ਤੇ ਉਹ ਪਹਿਲੀ ਕਿਸ਼ਤ ਮੈਂ 5 ਲੱਖ ਰੁਪਏ ਜਿਹੜਾ ਸੀਗਾ ਉਹ ਲੈ ਕੇ ਗਿਆ ਸੀਗਾ। ਉਹ ਬਿਹਾਫ ਤੇ CBI ਨੇ ਨਾਲ ਲੱਗ ਕੇ ਕਾਰਵਾਈ ਕੀਤੀ ਤੇ ਇਹਨੂੰ ਫੜ ਲਿਆ।
ਇਹਦੇ ਚ ਹੁਣ ਦੇਖੀਏ ਕਾਨੂੰਨੀ ਲੜਾਈ ਲੰਬੀ ਚੱਲ ਸਕਦੀ ਹੈ, ਤਿਆਰ ਆ ਆਕਾਸ਼ ਬੱਤਾ?
ਮੈਂ ਕਿਹਾ ਜੀ, ਤੁਹਾਨੂੰ ਪ੍ਰੋਮਿਸ ਕਰ ਲਿਆ, ਮੈਂ ਹਾਜ਼ਰ ਨਾਜ਼ਰ ਮੰਨ ਕੇ ਪ੍ਰਮਾਤਮਾ ਨੂੰ ਕਹਿਣਾ, ਇਹਨੂੰ ਸਜ਼ਾ ਕਰਾਉਂਗਾ। ਜੇ ਨਾ ਕਰਾਈ ਤਾਂ ਮੈਂ ਜਿਉਣਾ ਹੀ ਛੱਡ ਦੂੰਗਾ, ਪਰ ਮੈਂ ਇਹਨੂੰ ਬਖਸ਼ਣਾ ਨਹੀਂ ਹੁਣ।
ਚਲੋ ਖੈਰ, ਅੱਜ ਤੁਸੀਂ ਪ੍ਰੋਟੈਕਸ਼ਨ ਵਾਸਤੇ ਪਹੁੰਚੇ ਸੀਗੇ, ਭਰੋਸਾ ਹੈ ਵੀ ਚਲੋ ਕੋਰਟ ਤਾਂ ਸੀਬੀਆਈ ਤਾਂ ਨਾਲ ਆ।
ਹਾਂਜੀ। ਨਹੀਂ ਨਹੀਂ, ਪੂਰਾ ਭਰੋਸਾ ਹੈ, ਪੂਰਾ ਭਰੋਸਾ ਜੀ, ਹਾਈ ਕੋਰਟ ਤੇ ਭਰੋਸਾ। ਸਾਡੇ ਵਕੀਲ ਸਾਹਿਬ ਖੜੇ ਨੇ, ਇਹਨਾਂ ਨੇ ਅੱਜ ਬਹੁਤ ਕੋਸ਼ਿਸ਼ ਕੀਤੀ ਹੈ, ਵਧੀਆ ਐਫਰਟਸ ਕੀਤੇ ਨੇ। ਜੱਜ ਸਾਹਿਬ ਨੇ ਵੀ ਕੋਈ ਮਤਲਬ ਕਿ ਇਹ ਨਹੀਂ ਕਿਹਾ ਵੀ ਨਹੀਂ ਸਿਕਿਉਰਿਟੀ ਆ। ਜੱਜ ਸਾਹਿਬ ਨੇ ਬਹੁਤ ਜਲਦੀ ਆਰਡਰ, ਤੁਹਾਨੂੰ ਵਕੀਲ ਸਾਹਿਬ ਦੱਸ ਦੇਣਗੇ ਜੋ ਇਹਨਾਂ ਦੀ ਲੈਂਗੁਏਜ 'ਚ ਹੋਊਗਾ ਵੀ ਕੀ ਆਰਡਰ ਹੈ, ਪਰ ਮੈਨੂੰ ਜੋ ਦੱਸਿਆ ਵਕੀਲ ਸਾਹਿਬ ਨੇ ਕਿ ਤੁਹਾਨੂੰ ਅਰਲੀਅਰ ਸਿਕਿਉਰਿਟੀ ਮਿਲ ਜੂਗੀ ਮੇਰੇ ਤੇ ਮੇਰੇ ਪਰਿਵਾਰ ਨੂੰ।
ਚਲੋ ਹੁਣ ਇੱਕ ਊਂ ਸੰਤੁਸ਼ਟੀ ਹੈ ਵੀ ਤੁਸੀਂ ਕੋਈ ਗਲਤ ਸਟੈਪ ਨਹੀਂ ਲਿਆ।
ਬਹੁਤ ਸੰਤੁਸ਼ਟੀ ਹੈ ਬਾਈ ਜੀ, ਰਾਤ ਇੰਨੀ ਸੋਹਣੀ ਨੀਂਦ ਆਈ। ਰਾਤ ਜਦੋਂ ਸੋਇਆ, ਜਿੰਨੇ ਮਤਲਬ ਮੈਂ ਆਪਣੇ ਵੀਡੀਓਜ਼ ਦੇਖੀਆਂ, ਉਹਦੇ ਥੱਲੇ ਮੈਂ ਲੋਕਾਂ ਦੇ ਜਿਹੜੇ ਕਮੈਂਟਸ ਦੇਖ ਰਿਹਾ, ਕਮੈਂਟਸ ਦੇ ਵਿੱਚ ਲੋਕਾਂ ਨੇ ਇੱਥੇ ਤੱਕ ਲਿਖਿਆ ਵੀ ਸਾਡੇ ਬਦਲੇ ਲਿੱਤੇ ਗਏ ਅੱਜ। ਜਿਹੜੇ ਲੋਕ ਬੋਲੇ ਨਹੀਂ ਸੀ ਇਹਦੇ ਤਸੀਹਿਆਂ ਤੋਂ, ਉਹਨਾਂ ਨੇ ਕਮੈਂਟਸ 'ਚ ਇਹ ਲਿਖਿਆ ਵੀ ਸਾਡੇ ਅੱਜ ਬਦਲੇ ਲਏ ਗਏ ਸਾਰਿਆਂ ਦੇ। ਇੰਨੇ ਖੁਸ਼ ਨੇ ਲੋਕ, ਮਤਲਬ ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦਾ ਲੋਕ ਕਿੰਨਾ ਐਪਰੀਸ਼ੀਏਟ ਕਰ ਰਹੇ ਨੇ, ਕਮੈਂਟਸ ਦੇ ਵਿੱਚ ਕੀ ਕੀ ਲਿਖ ਰਹੇ ਨੇ। ਬਹੁਤ ਮਤਲਬ ਮੈਨੂੰ ਖੁਦ ਰਾਤ ਇੰਨਾ ਵਧੀਆ ਫੀਲ ਹੋਇਆ ਕਿ ਪ੍ਰਮਾਤਮਾ ਤੂੰ ਮੇਰੇ ਤੋਂ ਇਸ ਜੇ ਜਨਮ ਦੇ ਵਿੱਚ ਕੋਈ ਚੰਗਾ ਕੰਮ ਕਰਾਇਆ ਤਾਂ ਇਹ ਕਰਾਇਆ। ਪਤਾ ਨਹੀਂ ਬਾਈ ਮੈਂ ਕਿੰਨੇ ਲੋਕ ਬਚਾਤੇ ਨਹੀਂ, ਇਸ ਦੀਵਾਲੀ ਤੇ ਨੇ ਕਿੰਨੇ ਰਗੜਨੇ ਸੀ।
ਚਲੋ ਖੈਰ ਦੇਖੀਏ ਵਕੀਲ ਸਾਹਿਬ, ਕੋਰਟ ਨੇ ਕੀ ਕਿਹਾ ਫਿਰ, ਕੀ ਕਿਹਾ ਵੀ ਕਿਉਂਕਿ ਪ੍ਰੋਟੈਕਸ਼ਨ ਦਾ ਕਿਉਂਕਿ ਬਹੁਤ ਵੱਡਾ ਸੀਰੀਅਸ ਮੈਟਰ ਹੈ ਇਹ, ਤੇ ਤੁਸੀਂ ਵੀ ਉਸੇ ਕਰਕੇ ਸ਼ਾਇਦ ਕੋਰਟ ਪਹੁੰਚੇ ਕਿਉਂਕਿ ਤੁਹਾਨੂੰ ਵੀ ਲੱਗਦਾ ਵੀ ਅੱਗੇ DIG rank ਦਾ ਅਫਸਰ CBI ਦੇ ਨੂੰ ਫੜਵਾਉਣਾ ਕੋਈ ਛੋਟੀ ਗੱਲ ਨਹੀਂ।
ਕੋਰਟ ਨੇ ਇਮੀਡੀਏਟ ਬਿਲਕੁਲ ਬਿਲਕੁਲ, ਕੋਰਟ ਨੇ ਇਮੀਡੀਏਟਲੀ ਡਾਇਰੈਕਟ ਕੀਤਾ CBI ਨੂੰ ਵੀ ਤੇ ਪੰਜਾਬ ਪੁਲਿਸ ਨੂੰ ਵੀ ਇਹਨਾਂ ਨੂੰ, ਕੰਪਲੇਨੈਂਟ ਨੂੰ ਤੇ ਇਹਦੇ ਪਰਿਵਾਰ ਨੂੰ ਜਲਦੀ ਤੋਂ ਜਲਦੀ ਇਹਨੂੰ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਜਾਵੇ, ਕਿਉਂਕਿ ਇੱਕ ਐਡੇ ਵੱਡੇ ਆਫੀਸਰ ਦੇ ਖਿਲਾਫ ਆਵਾਜ਼ ਚੁੱਕਣੀ, ਜਿਹੜਾ ਕਿ ਪਹਿਲਾਂ ਪਿੱਛੇ ਤੋਂ ਬੈਕਗ੍ਰਾਉਂਡ DGP father ਉਹਨਾਂ ਦੇ ਆਪ ਉਹ ਆਈਜੀ, ਡੀਐਸਪੀ ਡਾਇਰੈਕਟਰ ਰਿਕਰੂਟਮੈਂਟ ਹੋਈ ਹੈ ਉਹਨਾਂ ਦੀ, ਐਡੇ ਵੱਡੇ ਆਫੀਸਰ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਬੰਦੇ ਨੂੰ ਪ੍ਰੋਟੈਕਸ਼ਨ ਤਾਂ ਜ਼ਰੂਰੀ ਹੈ ਤੇ ਕੋਰਟ ਨੇ ਇਹਨੂੰ ਕੋਈ ਆਰਡੀਨਰੀ ਮੈਨਰ 'ਚ ਨਹੀਂ ਲਿਆ। ਇਮੀਡੀਏਟਲੀ ਅੱਜ ਕੇਸ ਲਿਸਟਡ ਹੋਇਆ, ਅੱਜ ਹੀ ਇਹਦੀ ਸੁਣਵਾਈ ਹੋਈ ਤੇ ਅੱਜ ਹੀ ਇਹਨਾਂ ਕੋਰਟ ਨੂੰ ਸਾਰੀ ਡਾਇਰੈਕਸ਼ਨ ਪੰਜਾਬ ਪੁਲਿਸ ਨੂੰ ਦਿੱਤੀਆਂ ਗਈਆਂ ਨੇ ਤੇ ਆਰਡਰ ਹਲੇ ਸਾਡੇ ਕੋਲ ਆਉਣਾ ਬਾਕੀ ਹੈ, ਜਿਹਦੇ ਸਾਰੀ ਗੱਲ ਕਲੀਅਰ ਹੋਣੀ ਹੈ।
ਪਰ ਕਲਾਇੰਟ ਤੁਹਾਡਾ ਇਹ ਸੰਤੁਸ਼ਟ ਹੈ ਆਖਰ ਕਿ ਜਿਸ ਤਰ੍ਹਾਂ ਦੀ ਕਾਰਵਾਈ ਕਰੀ, ਕੋਈ ਡਰ ਵਾਲਾ ਮਾਹੌਲ ਤਾਂ ਨਹੀਂ ਹੈਗਾ ਇਸ ਤਰ੍ਹਾਂ ਦਾ ਲੱਗਦਾ? ਚਲੋ ਪ੍ਰੋਟੈਕਸ਼ਨ ਉਹ ਤਾਂ ਇੱਕ ਪਾਰਟ ਬਣਦਾ ਜਦੋਂ ਐਡੇ ਵੱਡੇ ਤੌਰ ਦੇ ਉੱਤੇ ਕੋਈ ਮਸਲਾ ਉੱਠਦਾ। ਉਹ ਇਸ ਗੱਲੋਂ ਸੰਤੁਸ਼ਟ ਹੈ ਜੋ ਕਾਰਵਾਈ ਜਿਸ ਤਰ੍ਹਾਂ ਦੇ ਨਾਲ ਹੋਈ, ਕਿਉਂਕਿ ਸੀਬੀਆਈ ਨੇ ਜਿਹੜਾ ਜਿਸ ਤਰ੍ਹਾਂ ਰਿਕਵਰ ਕਰਿਆ, ਸ਼ਾਇਦ ਕਿਸੇ ਨੂੰ ਉਮੀਦ ਨਹੀਂ ਸੀ ਵੀ ਇਹਨਾਂ ਰਿਕਵਰ।
ਬਿਲਕੁਲ ਨਹੀਂ, ਦੇਖੋ ਕਲਾਇੰਟ ਆਕਾਸ਼ ਜੀ ਨੇ, ਇਹ ਕੰਪਲੇਨੈਂਟ ਨੇ, ਖੁਸ਼ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਐਡੇ ਵੱਡੇ ਆਫੀਸਰ ਨੂੰ ਕਿਸੇ ਇੰਸਟੀਚਿਊਟ ਨੇ ਹੱਥ ਪਾਇਆ, ਕਿਉਂਕਿ ਪੰਜਾਬ ਪੁਲਿਸ ਦਾ ਆਫੀਸਰ ਹੈ। ਪੰਜਾਬ ਪੁਲਿਸ ਦਾ ਚਲੋ ਆਪਾਂ ਨੂੰ ਕਹਿ ਨਹੀਂ ਸਕਦੇ ਕਿ ਆਪਣੇ ਆਫੀਸਰ ਦੇ ਖਿਲਾਫ ਹੀ ਇੰਨਾ ਕੁਝ ਕਰ ਸਕਦੇ, ਕਿਉਂਕਿ ਪੰਜਾਬ ਦੇ ਵਿੱਚ ਵਿਜੀਲੈਂਸ ਵੀ ਹੈਗੀ ਹੈ, ਪਰ ਸੀਬੀਆਈ ਨੇ ਇੱਕ ਪੂਰਾ ਰੈੱਡ ਹੈਂਡਡ ਇਹਨਾਂ ਤੋਂ ਰਿਕਵਰੀ ਵੀ ਨਾਲ ਹੋਈ ਹੈ। ਉਸ ਤੋਂ ਬਾਅਦ ਰਿਕਵਰੀਆਂ ਚੱਲ ਰਹੀਆਂ ਨੇ, ਕਿੰਨੀ ਅਮਾਉਂਟ ਬਰਾਮਦ ਹੋ ਚੁੱਕੀ ਹੈ, ਕਿੰਨਾ ਕੁਝ। ਅੱਛਾ, ਸੈਕੰਡਲੀ ਇੱਕ ਹੋਰ ਵੀ ਗੱਲ ਹੈ, ਘਰੋਂ ਹੋਰ ਇੰਨੀਆਂ ਚੀਜ਼ਾਂ ਬਰਾਮਦ ਹੋਈਆਂ ਨੇ ਜਿਹਦੇ ਬੇਸ ਤੇ ਈਡੀ ਵੀ ਇਨਵੋਲਵ ਹੋ ਗਈ ਹੈ ਤੇ ਸੈਕੰਡਲੀ ਨਾਲ ਮੈਨੂੰ ਲੱਗਦਾ ਇਹਨਾਂ ਦੇ ਇੱਕ ਆਰਮ ਐਕਟ ਦਾ ਤੇ ਇੱਕ ਹੋਰ ਅਲੱਗ ਤੋਂ ਵੀ ਇਹਨਾਂ ਦੇ ਖਿਲਾਫ ਐਫਆਈਆਰ ਰਜਿਸਟਰ ਹੋ ਰਹੀਆਂ ਨੇ। ਤੇ ਹੁਣ ਇਹ ਕਲਾਇੰਟ ਨੂੰ ਦੇਖੋ, ਜਿਹੜਾ ਹੁਣ ਐਡਾ ਵੱਡਾ ਕਦਮ ਚੁੱਕਿਆ, ਡਰ ਤਾਂ ਥੋੜਾ ਬਹੁਤ ਹੁੰਦਾ ਹੀ ਹੈ। ਉਸ ਡਰ ਦੇ ਵਿੱਚ ਪਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਹ ਸਾਰੇ ਆਪਣੀ ਜੋ ਰੈਮਡੀਜ਼ ਨੇ ਉਹ ਅਵੇਲ ਕਰਾਂਗੇ ਅਸੀਂ ਤੇ ਇਸ ਲੜਾਈ ਨੂੰ ਲੌਜੀਕਲੀ ਐਂਡ ਤੇ ਲੈ ਕੇ ਜਾਵਾਂਗੇ।
ਫਿਰ ਲੱਗਦਾ ਵਕੀਲ ਸਾਹਿਬ ਕਿ ਜਿਹੜਾ ਜਿਸ ਤਰ੍ਹਾਂ ਦੇ ਨਾਲ ਜੋ ਉਮੀਦ ਸੀ ਕੋਰਟ ਤੋਂ, ਕਿਉਂਕਿ ਆਮ ਤੌਰ ਤੇ ਜਦੋਂ ਆਪਾਂ ਕੋਈ ਪ੍ਰੇ ਲੈ ਕੇ ਜਾਂਦੇ ਹਾਂ, ਸਾਨੂੰ ਹੁੰਦਾ ਵੀ ਸਾਡੇ ਮੁਤਾਬਕ ਹੋਊਗਾ ਤੇ ਲੌਫੁਲੀ ਹੋਊਗਾ, ਤੇ ਉਹ ਹੋਇਆਗਾ।
ਦੇਖੋ ਜੀ, ਇਸ ਕੇਸ ਦੇ ਵਿੱਚ ਜਿਹੜੇ ਸਾਡੇ ਜੱਜ ਸਾਹਿਬ ਨੇ, ਅਮਨ ਚੌਧਰੀ ਸਾਹਿਬ ਦੇ ਕੋਲ ਇਹ ਕੇਸ ਲੱਗਾ ਸੀਗਾ। ਜੱਜ ਸਾਹਿਬ ਨੇ ਪੂਰਾ ਕੇਸ ਚੰਗੀ ਤਰੀਕੇ ਨਾਲ ਸੁਣਿਆ, ਇਹਦੀ ਸੀਰੀਅਸਨੈਸ ਨੂੰ ਦੇਖਿਆ ਤੇ ਸਾਡੇ ਕਲਾਇੰਟ ਨੂੰ, ਆਕਾਸ਼ ਨੂੰ ਵਧੀਆ ਪ੍ਰੋਟੈਕਸ਼ਨ ਵਾਸਤੇ ਆਰਡਰ ਕੀਤੇ ਨੇ। ਉਸ ਮੌਕੇ ਤੇ ਬਹਿਸ ਦੇ ਦੌਰਾਨ ਸਰਕਾਰੀ ਵਕੀਲ ਜਿਹੜੇ DIG ਵੱਲੋਂ ਪੇਸ਼ ਹੋਏ ਨੇ, ਸਟੇਟ ਆਫ ਪੰਜਾਬ ਦੇ ਵੱਲੋਂ ਪੇਸ਼ ਹੋਏ ਨੇ ਤੇ CBI ਵੱਲੋਂ ਜਿਹੜੇ ਪੇਸ਼ ਹੋਏ ਨੇ, ਉਹਨਾਂ ਦੋਨਾਂ ਨੇ ਅੰਡਰਟੇਕਿੰਗ ਦਿੱਤੀ ਹੈਗੀ ਹੈ ਕਿ ਅਸੀਂ ਜਿਹੜੀ ਆਕਾਸ਼ ਨੇ ਰਿਪਰੈਜ਼ੈਂਟੇਸ਼ਨ ਦਿੱਤੀ ਹੈਗੀ ਹੈ 16 ਤਰੀਕ ਨੂੰ, ਉਸ ਤੇ ਕਾਨੂੰਨੀ ਕਾਰਵਾਈ ਕਰਾਂਗੇ, ਛੇਤੀ ਤੋਂ ਛੇਤੀ ਕਰਾਂਗੇ, ਨਾਲੇ ਇਹਦੀ ਜਿਹੜੀ ਪ੍ਰੋਟੈਕਸ਼ਨ ਬਣਦੀ ਹੈ ਉਹ ਅਸੀਂ ਦੇਵਾਂਗੇ ਤੇ ਜੇਕਰ ਅਗਰ ਇਹਦੇ ਉੱਤੇ ਕੋਈ ਹੋਰ ਪਰਚਾ ਹੁੰਦਾ ਹੈ ਤੇ ਉਹਦੇ ਖਿਲਾਫ ਅਸੀਂ ਇਹਨੂੰ ਐਡਵਾਂਸ ਨੋਟਿਸ ਪਰਵਾਨਾ ਦੇਵਾਂਗੇ।
ਚਲੋ ਖੈਰ ਦੇਖੀਏ ਤਾਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕਾਨੂੰਨੀ ਪੈਰਵਾਈ ਹੁਣ ਚੱਲੂਗੀ, ਪਰ ਨਾਲ ਗੱਲ ਇਹ ਹੈ ਵੀ DIG Ropar range Harcharan Bhullar ਦੀਆਂ ਮੁਸ਼ਕਲਾਂ ਵਧਦੀਆਂ ਦਿਖਦੀਆਂ ਨੇ। AkashBatta ਸਾਫ਼ ਤੌਰ ਤੇ ਕਹਿੰਦੇ ਨੇ, ਕਹਿੰਦੇ ਸ਼ਾਇਦ ਮੇਰੇ ਹਿੱਸੇ ਇਹ ਸੇਵਾ ਰੱਬ ਨੇ ਬਖਸ਼ੀ ਹੈ, ਪਰ ਪਤਾ ਨਹੀਂ ਕਿੰਨੇ ਲੋਕ ਇਸ ਦੀਵਾਲੀ ਦੇ ਉੱਤੇ ਕਹਿੰਦੇ ਆਖਰ ਵੱਢੇ ਜਾਣੇ ਸੀ। ਉਹਨਾਂ ਦਾ ਕਹਿਣ ਦਾ ਭਾਵ ਇਹ ਕਿ ਲੁੱਟੇ ਜਾਣੇ ਸੀਗੇ। ਹੁਣ ਇਹ ਉਹਨਾਂ ਦੇ ਭਾਵ ਨੇ ਕਿ ਆਖਰ ਕਿੰਨੇ ਵੱਡੇ ਤੌਰ ਦੇ ਉੱਤੇ ਆਖਰਕਾਰ ਉਹਨਾਂ ਨੂੰ ਪਰੇਸ਼ਾਨੀ ਸੀਗੀ ਕਿ ਇੱਕ ਕਹਿੰਦੇ ਆਮ ਚੱਲਦੇ ਕਾਰੋਬਾਰ ਦੇ ਵਿੱਚ ਆ ਕੇ ਸਿੱਧਾ ਇੱਕ ਸ਼ਖਸ ਇਹ ਆ ਕੇ ਕਹਿੰਦਾ ਕਿ ਤੁਸੀਂ ਇੰਨੇ ਪੈਸੇ ਦਿਓ, ਤਾਂ ਇਸੇ ਚੀਜ਼ ਕਰਕੇ ਕਹਿੰਦੇ ਮੈਂ ਪਹੁੰਚਿਆ ਸੀਬੀਆਈ ਦੇ ਕੋਲੇ। ਇਹ ਤਮਾਮ ਚੀਜ਼ਾਂ ਸੀਬੀਆਈ ਦੇ ਜੇ ਕਹੀਏ ਕਿ ਅੰਦਰ ਨੇ ਤੇ ਉਹਨਾਂ ਨੇ ਦੱਸੀਆਂ ਨੇ ਗਿਆ। ਹੁਣ ਅੱਗੇ ਦਾ ਦੇਖਣਾ ਹੋਊਗਾ ਕਿ ਹਰਚਰਨ ਭੁੱਲਰ ਵਾਸਤੇ ਆਖਰ ਕਿੰਨੀਆਂ ਕੁ ਮੁਸ਼ਕਲਾਂ ਵੱਧਦੀਆਂ ਨੇ ਤੇ ਆਪਦੇ ਪੱਖ ਦੇ ਵਜੋਂ ਉਹ ਚਾਹੇ ਪੈਸਾ ਮਿਲਿਆ, ਚਾਹੇ ਬਾਕੀ ਲਗਜ਼ਰੀ ਆਈਟਮਸ ਮਿਲੀਆਂ ਨੇ, ਉਹਨਾਂ ਦੀ ਸਫਾਈ ਦੇ ਵਿੱਚ ਉਹ ਕਹਿੰਦੇ ਕੀ ਨੇਗੇ। ਵੀਡੀਓ ਜਰਨਲਿਸਟ ਸ਼ਸ਼ੀਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।